ਹਾਂ ਨਿਕਲਣਾ ਗੱਲ ਹੈ ਕਿ ਚਲੋ ਏ ਮੈਂ ਆਪਣਾ ਪਰ ਸਮਝਿਆ ਕਿ ਸਰ ਇਧਰ ਦੇਖੋ ਸਰ ਇਧਰ ਦੇਖੋ ਕਿ ਸਰ ਇਧਰ ਸਾਹਮਣੇ ਸਿੰਘ ਸਾਹਿਬ ਨਾਲ ਇਸ ਮੁੱਕੇ ਦੇ ਉੱਤੇ ਮੈਨੂੰ ਜੂਰ ਮਿਲਿਆ ਹਾਂਜੀ ਹਾਂਜੀ ਜੂਰ ਮਿਲਿਆ ਔਰ ਜਿਹੜੇ ਮੇਰੇ ਕਹਲਾਤ ਆ ਗਏ ਉਹ ਮੈਂ ਉਹ ਕੇ ਜੂਰ ਰੱਖਾਂ ਕਿ ਇਹ ਸੰਕਟ ਜਿਹੜਾ ਹੈਗਾ ਇਹ ਬਹੁਤ ਗੰਭੀਰ ਸੰਕਟ ਹੈ। ਇਹ ਠੀਕ ਹੈ ਸਿੱਖ ਕੌਮ ਦੇ ਆਰੀਆਂ ਜਿੰਨੇ ਵੱਡੇ ਧਾਰੇ ਹੈਗੇ ਸਾਰੇ ਸੰਕਟ ਦੇ ਵਿੱਚ ਘੇਰੇ ਦੇ ਵਿੱਚ ਆ ਗਏ। ਇੱਕ ਤੇ ਮੈਂ ਉਹਦੇ ਬਾਰੇ ਆਪਣੀ ਰਾਏ ਦਿੱਤੀ ਹੈ। ਰਾਏ ਕੀ ਦਿੱਤੀ ਹੈ ਤੇ ਬਾਰੇ ਮੈਂ ਕੁ ਡਿਸਕਸਸ਼ਨ ਕੀਤਾ। ਦੂਸਰੀ ਗੱਲ ਮੈਂ ਕੀਤੀ ਹੈ ਕਿ ਜਿੰਨਾ ਜਿੰਨਾ ਬੰਦਿਆਂ ਨੇ ਸਿੱਖ ਕੌਮ ਨਾਲ ਤਰੋ ਕਮਾਇਆ ਹੈ। ਉਹਨਾਂ ਸਾਰੇ ਬੰਦਿਆਂ ਨੂੰ ਸੜਨਾ ਚਾਹੀਦਾ ਹੈ। ਕਈ ਕੈਬਨਿਟ ਮਿਨਿਸਟਰ ਰੇਨ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ ਉਹਨਾਂ ਨੂੰ ਹਾਲ ਤੱਕ ਚਿੱਠੀ ਨਹੀਂ ਗਈ। ਥੰਡੇ ਗੱਲ ਥੋੜੀ ਆਈਡੀ ਨਹੀਂ ਪਤਾ। ਮੇਰੀ ਮਰਨਜਾ ਸਰਸੇ ਤੋਂ ਹੈ। ਔਰ ਸਭ ਤੋਂ ਵੱਡੀ ਗੱਲ ਇਹ ਇਸ ਅਸਥਾਨ ਦੇ ਉੱਤੇ ਸਰਸਾ ਦਿੱਲੀ ਕਮੇਟੀ ਦੇ 25 ਮੈਂਬਰ ਲੈ ਕੇ ਆਇਆ ਸੀ। ਤੇ ਉਸਨੇ ਉਸ ਵਕਤ ਜੱ태ਦਾਰ ਸਾਹਿਬ ਨੂੰ ਕਿਹਾ ਸੀ ਇਹ ਤੁਹਾਡਾ ਇਤਿਹਾਸਕ ਫੈਸਲਾ ਹੈ ਬੜਾ ਵਧੀਆ ਫੈਸਲਾ ਹੈ ਇਸ ਦੇ ਨਾਲ ਅਕਾਲੀ ਦਲ ਦੇ 1 ਕਰੋੜ ਵੋਟ ਵਧ ਗਈ ਉਹ ਇਹ ਜਿਹਾ ਫੈਸਲਾ ਸੀ ਵਧਣੀ ਕਿਸੇ ਕਰੋੜ ਵੋਟ ਘਟੇ ਜਿਸ ਦੇ ਨਾਲ ਅਕਾਲੀ ਦਲ ਨੂੰ ਮਸ਼ੀਨ ਘਟ ਗਈ ਦੂਸਰਾ ਮੈਂ ਇਹ ਕਹਾਂ ਕਿ ਜਿਨ੍ਹਾਂ ਨੇ ਗੁਰਦੁਆਰਿਆਂ ਦੀਆਂ ਸੇਵਾ ਕਰਦਿਆਂ ਆਇਆ ਗੁਰੂ ਦੇ ਜਿੱਤਨੇ ਵੀ ਸਕੂਲ ਸਾਨ ਕਾਲਜ ਸਾਨ ਪ੍ਰਬੰਧਕ ਉਸਾਨ ਉਹਨਾਂ ਸਾਰਿਆਂ ਦੀ ਤੈਸ ਨਾਸ ਹੋ ਗਈ। ਔਰ ਘਾਟੇ ਪੈਣ। ਉਹ ਸਾਰੇ ਘੋਟੇ ਜਿਹੜੇ ਹਨ ਉਹ ਉਹਨਾਂ ਪ੍ਰਬੰਧਕਾਂ ਤੋਂ ਉਸੂਲ ਕਰਨੇ ਚਾਹੀਦੇ ਨੇ ਸਿੱਖ ਕੌਮ ਨੂੰ। ਅਕਾਲ ਤਖਤ ਉਸ ਵਕਤ ਇਸ ਐਲਾਨ ਕਰੇ ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਇਆ ਹੈ। ਸਿੱਖੀ ਦਾ ਨਾਸ ਹੋਇਆ ਹੈ। ਅੱਜ ਫਰਾਲ ਗਾਂਦੇ ਦਾ ਕੱਲ ਦਾ ਇੱਕ ਬਿਆਨ ਹੈ ਜਿੱਦੇ ਚ ਉਹਨੇ ਕਿਹਾ ਸਿੱਖਾਂ ਨੂੰ ਕੜੇ ਨਹੀਂ ਪਾਣ ਦਿੱਤੇ ਪਗੜੀ ਨਹੀਂ ਬੰਨਣ ਦਿੱਤੀ ਇਹ ਬਿਆਨ ਕੋਈ ਗਲਤ ਬਿਆਨ ਨਹੀਂ ਹੈ ਉਸਨੇ ਕਈ ਅਖਬਾਰਾਂ ਨੂੰ ਪੜਿਆ ਸਿੱਖ ਬੱਚਿਆਂ ਦੇ ਕੜੇ ਉਤਾਰ ਤੇ ਰਮਾਲੇ ਬੰਨੇ ਉਤਾਰ ਤੇ ਬਈ ਤੁਸੀਂ ਤੇ ਬਗੈਰ ਜਾਓ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਦਿੱਤਾ ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਦੂਸਰਾ ਜਿਹੜੇ ਮੰਤਰੀ ਤੇ ਨਹੀਂ ਸਨ ਪਰ ਕਾਲੀ ਦਲ ਦੇ ਕਰਕੁਨ ਸਨ ਉਹਨਾਂ ਨੇ ਆਪਣੀ ਰਾਏ ਉਸਦ ਕਿਉਂ ਨਹੀਂ ਦਿੱਤੀ? ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੇ ਖਾਤਰ ਉਹਨਾਂ ਦੇ ਤਲਵੇ ਚਟੇ ਰਾਮਰੀ ਹਮਾਰਿਆਂ ਦੇ। ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜੀ ਸਜ਼ਾ ਦੇ ਕੇ ਕਮ ਹੋਣਾ ਚਾਹੀਦਾ ਮੈਂ ਤਾਂ ਇਤਨੀ ਗੱਲ ਕੀਤੀ ਹੈ ਜੀ ਕੋਰ ਕਮੇਟੀਆਂ ਦੇ ਵਿੱਚ ਵੀ ਬੜੀ ਬੜੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ ਕਿ ਕੋਰ ਕਮੇਟੀ ਦੇ ਜਿਹੜੇ ਮੈਂਬਰ ਐਸੇ ਸਲਾਹਾਂਵਾਂ ਦੇ ਵਿੱਚ ਸ਼ਾਮਲ ਸਨ ਉਹਨਾਂ ਨੇ ਵੀ ਸੱਦਣਾ ਇੱਕ ਮੇਰੀ ਗੱਲ ਸੁਣੋ ਮੈਂ ਉਸ ਅਕਾਲਪੁਰ ਦਾ ਤਨਵਾਨੀ ਹਾਂ ਮੈਂ ਨਹੀਂ ਅਕਾਲਪੁਰ ਦਾ ਤਨਵਾਨੀ ਹਾਂ ਜਿਵੇਂ ਉਹਨਾਂ ਨੇ ਕਿਹਾ ਨਾ ਰਤਨਾ ਮੇਜ ਪਰ ਨਾਰੀ ਕੀ ਸੇਜ ਪੂਲ ਸੁਪਨੇ ਵੀ ਨਾ ਲਈਓ ਮੇਰੇ ਨਾਲ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ ਮੈਂ ਬਿਲਕੁਲ ਪਾਕ ਸਾਫ ਮੈਨੂੰ ਕੋਈ ਡਰ ਨਹੀਂ ਬੁਲਾਓ ਸਾਰੇ ਸਰਨਾਥ ਸਾਹਿਬ ਇਸ ਸਾਰੇ ਮਾਮਲੇ ਦਾ ਅਖੀਰ ਹਾਲਤਾ ਕੋਈ ਨਿਕਲਣਾ ਚਾਹੀਦਾ ਹੈ ਹਾਲਤਾ ਦੇਖੋ ਜੀ ਅੱਜ ਹਾਲਾਤ ਕਟਣ ਦਾ ਜਿਹੜੇ ਅਗੇ ਉਹ ਆਗੇ ਕਾਲ ਤਖਤ ਸਾਹਿਬ ਦੇ ਉੱਤੇ ਤੇ ਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ ਫੈਸਲਾ ਐਸਾ ਹੋਏਗਾ ਜਿਹੜਾ ਕਿ ਸਮੁੱਚੇ ਐਸੇ ਕੋ ਨੂੰ ਪਰਵਾਣਗੀ ਦੇਣ ਠੀਕ ਹੈ ਗੱਲ ਜਿਹੜੀ ਹੈਗੀ ਆ ਗੱਲ ਇਹ ਨਹੀਂ ਕਿ ਸੁਖਬੀਰ ਨੂੰ ਸਜ਼ਾ ਦੇਣੀ ਗੱਲ ਅਕਾਲੀ ਦਲ ਨੂੰ ਬਚਾਣ ਦੀ ਆ ਇਸ ਟਾਈਮ ਦੇ ਉੱਤੇ ਅਕਾਲੀ ਦਲ ਨੂੰ ਬਚਾਣ ਦੇ ਲਈ ਤਾਂ ਲੱਗਦਾ ਵੀ ਸਿੱਖ ਸਾਹਿਬ ਜਿਹੜੇ ਦੇਖੋ ਇੱਕ ਗੱਲ ਸੁਣੋ ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ ਹਾਂਜੀ ਇੱਕ ਪਾਸੇ ਅਕਾਲੀ ਦਲ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨ ਬਚੇਗਾ ਅਕਾਲੀ ਦਲ ਬਚੇਗਾ ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ ਦੱਸੋ ਹਿੰਸਾ ਬਣੇਗਾ ਪ੍ਰਧਾਨ ਤੁਸੀਂ ਵੀ ਬਣ ਸਕਦੇ ਜੀਓ ਟਿਕਟ ਕਰ ਲਾ ਮੈਂ ਪਾਪਾ ਹੈਗਾ ਮੈਂ ਨਹੀਂ ਬਣ ਸਕਦਾ ਬਸ ਗੱਲ ਖਤਮ ਬਾਜੀ ਤੁਸੀਂ ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕਿਤੇ ਮੈਂ ਸਭ ਤੋਂ ਉਧਿਆ ਕੈਂਡੀਡੇਟ ਸੀ ਜਿਹੜਾ ਦੋਨਾ ਕਿਤੇ ਜਿਹਦੇ ਨਾਲ ਜੱਟ ਪ੍ਰਧਾਨ ਚਾਹੁੰਦੇ ਨੇ ਉਹ ਦੇਖੋ ਗੱਲ ਸੁਣੋ ਇੱਕ ਮਿੰਟ ਤੁਸੀਂ ਕੋਈ ਸਿੰਘ ਸਭਾ ਲੈ ਲਓ ਜਿੱਥੇ ਜਿੱਦੀ ਬਰਾਦਰੀ ਤਕੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ ਇਸ ਵਾਸਤੇ ਜਿਓਗ੍ਰਾਫਿਕਲੀ ਮੈਂ ਨੀਵਾਰਾ ਖਾਂਦਾ ਕਿਉਂ ਨੀ ਖਾਰਾ ਖਾਂਦਾ ਮੈਂ ਦਿੱਲੀਆਂ 500 ਕਿਲੋਮੀਟਰ ਦੂਰ ਮੈਂ ਕਿੱਥੇ ਰੋ ਜਾਵਾਂਗਾ ਜਾਵਾਂਗਾ ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ ਪੰਥਲੀ ਪੰਥਲੀ ਸੇਵਾ ਨਹੀਂ ਕਰ ਸਕਦੇ ਜੀ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ ਪਰ ਪ੍ਰਧਾਨਗੀ ਦਾ ਨਾਮ ਐਸ ਖਾਬ ਲਿਆ ਤੇ ਨਾ ਮੈਂ ਲਾਲਪੁਰਾ ਸਾਹਿਬ ਨੇ ਬਿਆਨ ਜਾਰੀ ਕੀਤਾ ਉਹ ਤੇ ਇਤਰਾਜ਼ ਕੀਤਾ ਜਾ ਰਿਹਾ ਜੀ ਉਹਨਾਂ ਨੂੰ ਲਾਲਪੁਰਾ ਸਾਹਿਬ ਨੇ ਦੇਖੋ ਐਡੇ ਵੱਡੇ ਸਿਆਣੇ ਬੰਦੇ ਨੇ ਬਜਰ ਗਲਤੀ ਕੀਤੀ ਹੈ ਇਦਰੇ ਕੋਈ ਸੀ ਬਜ਼ਰ ਬਜ਼ਰ ਕਰਾਇਤ ਕੀਤੀ ਹੈ ਜੀ ਮੇਰਾ ਉਹ ਬਹੁਤ ਮਿੱਤਰ ਰਿਹਾ ਮੈਂ ਉਸ ਨੂੰ ਕਿਹਾ ਬਿੱਤੂ ਸੇਖ ਧਰਮ ਦੇ ਉੱਤੇ ਕਿਤਾਬਾਂ ਲਿਖੀਆਂ ਪਰ ਉਹ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ ਮੇਰੇ ਮੂੰਹੋਂ ਗੱਲ ਨਿਕਲ ਗਈ ਮੈਂ ਅੱਗੋਂ ਤੋਂ ਬੋਲਣਾ ਹੀ ਨਹੀਂ ਹੈ ਠੀਕ ਹੈ ਪਰ ਜੀ ਹਾਂ ਬਾਕੀ ਜੇ ਕੁਛ ਨੇ ਕਰਨਾ ਕਰੇ ਕਾਜ਼ਮ ਉਹ ਚਲੋ ਕੋਈ ਗੱਲ ਨਹੀਂ ਤੁਹਾਡੀ ਦਾਵੇਦਾਰੀ ਤੇ ਨਹੀਂ ਹੈ ਹੈਂ ਜਿਹੜਾ ਪ੍ਰਧਾਨ ਬਣਨ ਦੀ ਹਾਂ ਜੇ ਅਕਾਲਪੁਰ ਸਾਹਿਬ ਫ਼ਰਮ ਕਰਨ ਦੇ ਕਿ ਬਣੋ ਤੇ ਫਿਰ ਬਣੋਗੇ ਸੰਭਾਲੋਗੇ ਸੇਵਾ ਮੈਂ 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 ਉਹਨਾਂ ਕੋਲ ਮਾਫੀ ਮੰਗ ਲਾਂਗਾ ਦੋ ਗੱਲਾਂ ਕਰਕੇ ਨਾ ਜਿਓਗ੍ਰਾਫਿਕਲੀ ਸਾਹਮਣੇ ਵੇਖੀ ਨਾ ਉਹਦਾ ਨਾਂ ਕੀ ਹੈ ਦਿੱਲੀ ਦਾ ਸ਼ਹਿਰੀ ਸਿਕਉਨ ਬਤੇ ਮੈਂ ਪੂਰਾ ਟਾਈਮ ਪੂਰਾ ਜੜਾ ਹੈਗਾ ਧਿਆਨ ਨਹੀਂ ਦੇ ਸਕਦਾ ਤਾਂ ਪਰਦਾ ਜੀ ਤੁਹਾਡੀ ਵੋਟ ਕਿਹਨੂੰ ਰਹੇਗੀ ਪਰਦਾ ਜੀ ਤੁਹਾਡੀ ਵੋਟ ਕਿਹਨੂੰ ਰਹੇਗੀ ਮੈਂ ਹਮੇਸ਼ਾ ਪਸੰਦ ਕੀਤੀ ਰਹੇਗੀ